ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਆ ਜਿਹੜਾ ਸ਼ਾਮ ਦੇ 5 ਵੱਜ ਗਏ ਨੇ ਤੇ ਮੇਰਾ ਰੋਜ਼ ਦਾ ਹੀ ਟਾਈਮ ਹੋ ਗਿਆ ਸ਼ਾਮ ਨੂੰ ਨਹਾਉਣ ਦਾ। ਕਦੇ ਰਾਤ ਨੂੰ ਨਹਾਉਂਦੇ ਹੁੰਦੇ ਸੀ ਬਾਹਲੀ ਠੰਡ ਦੇ ਵਿੱਚ, ਤੇ ਹੁਣ ਠੰਡ ਘਟ ਗਈ, ਹੁਣ ਸ਼ਾਮ ਨੂੰ ਨਹਾਉਂਦੇ ਹੁੰਦੇ ਆ, ਹਨਾ। ਚਲੋ ਕੰਮ ਕੁਮ ਕਰਕੇ ਨਹਾ ਤਾਂ ਲਈਦਾ, ਇਸ਼ਨਾਨ ਕਰੋ, ਜ਼ਰੂਰ ਕਰੋ, ਜਿਹੜੇ ਟਾਈਮ ਮਰਜ਼ੀ ਕਰੋ, ਹਨਾ। ਤੇ ਹੁਣ ਅੱਜ ਦਿਨ ਹੈਗਾ ਸੈਚਰਡੇ ਦਾ, ਤੇ ਅੱਜ ਦਿਨ ਕੁਛ ਖਾਸ ਬਾਹਲਾ ਵਧੀਆ ਜਿਹਾ ਨਹੀਂ ਸੀਗਾ, ਹਨਾ। ਤੇ ਅੱਜ ਆਪਣਾ ਤੁਹਾਨੂੰ ਕੱਲ ਦਾ ਪਤਾ ਹੀ ਆ, ਤੁਸੀਂ ਵੀਡੀਓ ਦੇਖੀ ਆ ਵੀ ਆਪਣਾ ਜੁਝਾਰ ਬਿਮਾਰ ਆ, ਉਹਨੂੰ ਬੁਖਾਰ ਚੜਿਆ ਹੋਇਆ ਤੇ ਉਹ ਦੁਪਹਿਰ ਦਾ ਹੁਣ ਗੋਲੀ ਲੈ ਕੇ ਸੁੱਤਾ ਪਿਆ, ਮੁੜ ਕੇ ਉੱਠਿਆ ਹੀ ਨਹੀਂਗਾ। ਤੇ ਹੁਣ ਉਹਨੂੰ ਆਪਾਂ ਜਗਾਉਂਦੇ ਆ। ਚਾਹ ਬਣਾਈ ਸੀ ਮੇਰੇ ਲਈ ਹੈਗੀ, ਤੇ ਬਾਹਰੋਂ ਕੱਪੜੇ ਵੀ ਚੱਕਣੇ ਨੇ ਅੱਜ, ਬਹੁਤ ਸਾਰੇ ਕੱਪੜੇ ਧੋ ਲਏ। ਤੇ ਹੁਣ ਪਹਿਲਾਂ ਮੁੰਡੇ ਨੂੰ ਦੇਖ ਲਈਏ, ਠਾਲ ਲਈਏ। ਮੁੰਡਾ ਸਵੇਰ ਦੁਪਹਿਰ ਦਾ ਸੁੱਤਾ ਪਿਆ, ਇਹਨੂੰ ਮੈਂ ਦਵਾਈ ਦੇਤੀ, ਗਿਆ ਹੈ ਨਹੀਂ ਆਪ ਇਹ ਡਾਕਟਰ ਦੇ, ਦੱਸ ਕੇ ਦਵਾਈ ਲੈ ਆਂਦੀ ਤੇ ਗਿਆ ਨਹੀਂ। ਕਹਿੰਦਾ ਡੈਡੀ ਮੇਰੇ ਟੀਕਾ ਲਵਾ ਦਿੰਦਾ, ਜਦੋਂ ਪਿਛਲੀ ਵਾਰੀ ਬਿਮਾਰ ਹੋਇਆ ਸੀ ਇਹਦੇ ਟੀਕਾ ਲਵਾਤਾ ਸੀਗਾ ਇਹ ਡੈਡੀ ਨੇ। ਹੁਣ ਤਾਂ ਬੁਖਾਰ ਹੈ ਨਹੀਂਗਾ, ਮੈਂ ਦੋ ਤਿੰਨ ਵਾਰੀ ਬੱਧੇ ਵਾਰ ਦੇਖ ਕੇ ਗਈ ਆਂ ਇਹਨੂੰ ਸੁੱਤੇ ਪਏ ਨੂੰ, ਹੁਣ ਤਾਂ ਬੁਖਾਰ ਹੈ ਨਹੀਂ। ਬਿਸਕੁਟ ਖਾਦੇ ਸੀਗੇ, ਕਹਿੰਦਾ ਜੀ ਮੰਮਾ ਮੈਨੂੰ ਬਿਸਕੁਟ ਦੇ ਦਿਓ ਖਾਣ ਨੂੰ। ਜਾ ਰੇ, ਜਾ ਰੇ, ਜਾ ਰੇ,
ਚੰਦ ਚੜ ਜਾਂਦਾ।
ਜਾ ਰੇ, ਉੱਠ ਪੁੱਤ, ਸਕੂਲ ਜਾਣਾ। Good morning, good morning, good morning. ਉੱਠੋ ਪੁੱਤ, ਤਿਆਰ ਨਹੀਂ ਹੋਣਾ, ਸਕੂਲ ਨਹੀਂ ਜਾਣਾ?
ਹਮ,
ਚਲੋ ਉੱਠੋ, 6 ਵੱਜ ਗਏ, ਉੱਠ ਪੁੱਤ।
ਹਮ।
ਠੀਕ ਆ, ਸਕੂਲ ਜਾਵੇਂਗਾ?
ਕੱਲ੍ਹ ਤੋਂ ਛੁੱਟੀ ਆ।
ਛੁੱਟੀ ਕਾਹਦੀ ਹੈ? ਸੰਡੇ ਤਾਂ ਲੰਘ ਗਿਆ, ਤੂੰ ਸੁੱਤਾ ਹੀ ਰਿਹਾ।
ਛੁੱਟੀ ਆ।
ਛੁੱਟੀ ਹੈ ਕਾਹਦੀ? ਨਾ ਅੱਜ ਮੰਡੇ ਆ ਪੁੱਤ, ਸੰਡੇ ਨਿਕਲ ਗਿਆ।
ਜਦੋਂ ਸ਼ਾਮ ਆ।
ਸਾਰਾ ਪਤਾ ਇਹਨੂੰ ਤਾਂ। ਸ਼ਾਮ ਆ ਪੁੱਤ, ਉੱਠੋ, ਕੁਛ ਖਾ ਪੀ ਲਓ।
ਉੱਥੇ ਸਾਡੇ ਪਾਸ
ਹੈ ਕੀ ਖਾਣਾ?
ਬਿਸਕੁਟ।
ਉਹ ਤਾਂ ਬਿਸਕੁਟ ਹੀ ਖਾਈ ਜਾਣੇ ਨੇ।
ਹਾਂ।
ਉੱਠ ਮਾੜਾ ਜਿਹਾ ਬਾਹਰ ਚੱਲ, ਮੂੰਹ ਧੋ, ਕੋਸੇ ਜਿਹੇ ਪਾਣੀ ਨਾਲ ਮੂੰਹ ਹੱਥ ਧੋ, ਵਾਸ਼ਰੂਮ ਜਾ, ਨਾਲੇ ਮਾੜਾ ਜਿਹਾ ਹੈਗੀ ਹਾਲੇ ਧੁੱਪ, ਹਾਲੇ ਤਾਂ ਸੂਰਜ ਖੜਾ ਆ, ਮਾੜਾ ਜਿਹਾ ਧੁੱਪੇ ਆ ਜਾ। ਉੱਠ, ਬਹੁਤ ਸੋਹਣੀ ਧੁੱਪ ਆ, ਵੀਰਾ ਸਵੇਰ ਦਾ ਧੁੱਪੇ ਬੈਠਾ। ਉੱਠ ਖੜ, ਮੇਰੀ ਚਿੜੀ ਆ ਇਹ, ਮੇਰਾ ਸੋਨਾ ਬੱਚਾ ਇਹ।
ਵੇਲਾ।
ਵੀਰਾ ਬਾਹਰ ਬੈਠਾ, ਚੱਲ ਆ ਜਾ, ਉੱਠ ਖੜ। ਠੀਕ ਆ ਹੁਣ ਜਮਾਂ ਹੀ ਜਮਾਂ?
ਹੂੰ।
ਹੁਣ ਤਾਂ ਨਹੀਂ ਕੁਝ ਦੁਖਦਾ?
ਨਾ।
ਪੱਕੀ ਗੱਲ ਆ?
ਹੂੰ।
ਚੱਲ ਫਿਰ ਉੱਠ, ਆ ਜਾ ਕੇਰਾ। ਹਾਏ ਹਾਏ। ਤੇ ਲਓ ਜੀ, ਮੈਂ ਵੀ ਆਪਦੇ ਵਾਲ ਵੂਲ ਸੁਕਾ ਲਵਾਂ, ਬਿੰਦ ਕੁ ਮਾੜੀ ਜਿਹੀ ਧੁੱਪ ਹੈਗੀ ਆ ਬਾਹਰ, ਨਾਲੇ ਜਿਹੜੇ ਰੱਸੀ ਤੇ ਕੱਪੜੇ ਪਏ ਨੇ ਉਹ ਲਾਹ ਲਈਏ, ਨਾਲੇ ਘੁੱਟ ਕੇ ਚਾਹ ਪੀ ਲਵਾਂ। ਤੇ ਸਬਜ਼ੀ ਆਪਾਂ ਅੱਜ ਕੋਈ ਨਹੀਂ ਬਣਾਉਣੀ ਗੀ। ਤੇ ਮੇਰੇ ਕੋਲੇ ਸਾਗ ਵੀ ਪਿਆ, ਮੇਰੇ ਕੋਲੇ ਆਲੂ ਮਟਰ ਵੀ ਪਏ ਨੇ, ਤੜਕਿਆ ਹੋਇਆ ਸਾਗ ਵੀ ਪਿਆ, ਬਿਨਾਂ ਤੜਕੇ ਹੋਇਆ ਸਾਗ ਵੀ ਪਿਆ। ਸਾਗ ਤਾਂ ਨਿਆਣਿਆਂ ਨੇ ਖਾਧਾ ਹੀ ਨਹੀਂ, ਉਈਓ ਬਣਾਇਆ ਮੈਂ ਤਾਂ। ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਉਹੀ ਮਿਹਨਤ ਕਰੀ ਹੈ ਨਾ।
ਕੱਲ ਇੱਥੇ ਕੋਈ ਸਾਗ ਲੈਣ ਆਇਆ ਹਨਾ, ਉਹ ਕਹਿੰਦਾ ਸਾਗ ਲੈ ਕੇ ਜਾਣਾ। ਮੈਂ ਇਹਨਾਂ ਨੂੰ ਬਾਅਦ ਚ ਕਿਹਾ, ਮੈਂ ਮੇਰਾ ਤਾਂ ਇੰਝ ਹੀ ਕਰਦਾ ਤੁਸੀਂ ਰਿੱਝਿਆ ਹੋਇਆ ਹੀ ਲੈ ਜਾ। ਉਹ ਕਹਿੰਦਾ ਮੈਨੂੰ ਕਿਤੋਂ ਸਾਗ ਨਹੀਂ ਲੱਭਦਾ। ਮੈਂ ਤਾਂ ਸਾਡੇ ਤਾਂ ਫਰਿੱਜ 'ਚ ਵੀ ਪਿਆ, ਸਾਡੇ ਖੇਤ 'ਚ ਵੀ ਹੈਗਾ। ਇਹ ਕਹਿੰਦੇ ਕਹੀਦਾ ਨਹੀਂ ਹੁੰਦਾ, ਅਗਲਾ ਤਾਂ ਕਹਿ ਦੂ ਪਾ ਦੇ ਡੋਲੂ 'ਚ। ਮੈਂ ਫੇਰ ਕੀ ਹੁੰਦਾ, ਮੈਂ ਪਾ ਦੇਣਾ ਸੀ ਡੋਲੂ 'ਚ, ਫੇਰ ਕੀ ਹੁੰਦਾ, ਉਹ ਰਿੱਝਿਆ ਹੋਇਆ ਖਾ ਲੈਂਦੇ ਹਨਾ। ਚਲੋ ਹੁਣ ਕੀ ਕਰੀਏ, ਆਪਾਂ ਖਾ ਲਾਂਗੇ ਭੋਰਾ ਭੋਰਾ, ਇਹ ਡੈਡੀ ਤੇ ਮੈਂ ਖਾ ਲਾਂਗੇ। ਮੇਰਾ ਵੀ ਪਤਾ ਨਹੀਂ ਕਾਹਤੇ ਹੁਣ ਮੈਂ ਨਾ ਇੱਥੇ ਫਿਰਦੀ ਸੀ ਜਾਂ ਕੰਮ ਕਰਦੀ, ਮੇਰਾ ਇੰਨਾ ਜ਼ਿਆਦਾ ਢਿੱਡ ਦੁਖਦਾ ਸੀ। ਇਹ ਮੈਨੂੰ ਕਹਿੰਦੇ ਤਾਂ ਕੁਛ ਪੁੱਠਾ ਸਿੱਧਾ ਖਾਧਾ ਵੀ, ਦੱਸ ਮੈਂ ਕੀ ਖਾ ਲਿਆ ਪੁੱਠਾ ਸਿੱਧਾ, ਪਤਾ ਨਹੀਂ ਕਾਹਤੇ। ਮੈਂ ਉਹੀ ਆਲੂ ਮਟਰਾਂ ਦੀ ਦਾਲ ਨਾਲ ਰੋਟੀ ਖਾਧੀ ਆ ਤੇ ਥੋੜਾ ਜਿਹਾ ਦਹੀਂ ਖਾਧਾ ਕੜਛੀ ਕੁ, ਤੇ ਹੋਰ ਕੀ ਖਾਧਾ, ਦੋ ਰੋਟੀਆਂ ਖਾਧੀਆਂ ਨੇ ਲੈ। ਬਾਅਦ ਦੇ ਵਿੱਚ ਚਾਹ ਪੀਤੀ ਆ, ਪਤਾ ਨਹੀਂ ਕੀ ਹੋ ਗਿਆ, ਢਿੱਡ ਕਾਹਤੇ ਦੁਖਿਆ ਮੇਰਾ। ਇੱਕ ਮੈਂ ਨਹਾਉਣਾ ਸੀ, ਜੇ ਮੈਂ ਨਹਾਤੀ ਨੂਤੀ ਹੁੰਦੀ ਮੈਂ ਪੈ ਜਾਣਾ ਸੀ ਚੁੱਪ ਕਰਕੇ। ਮੈਂ ਉੱਕਣੇ ਕੰਮ ਕਰਦੀ ਫਿਰਦੀ ਸੀ ਲਿਬੜੀ ਤਿਬੜੀ ਜੀ, ਮੈਂ ਨਹਾਉਣਾ ਸੀਗਾ, ਫਿਰ ਮੈਂ ਪਈ ਨਹੀਂ ਹੈਗੀ। ਮੈਂ ਕਿਹਾ ਨਹੀਂ ਵੀ ਫਿਰੀ ਜਾ ਬੱਬੂਆ, ਫਿਰੀ ਜਾ, ਔਖਾ ਹੋ ਜੂ। ਹੁਣ ਮੈਂ ਨਹਾਉਂਦੀ ਨਹਾਉਂਦੀ ਗਰਮ ਗਰਮ ਪਾਣੀ ਢਿੱਡ ਤੇ ਪਾਇਆ ਨਹੀਂ, ਮੈਂ ਕਹਿਣਾ ਸੀਗਾ ਨਿਆਣਿਆਂ ਨੂੰ ਵੀ ਮੈਨੂੰ ਬੋਤਲ 'ਚ ਗਰਮ ਪਾਣੀ ਪਾ ਕੇ ਦਿਓ, ਮੈਂ ਢਿੱਡ ਤੇ ਫੇਰ ਲਵਾਂ। ਉੱਠ ਪੁੱਤ ਆ ਜਾ, ਚਲੋ ਚਾਹ ਪਾਣੀ ਪੀਏ। ਤੁਸੀਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ
ਫਿਰ ਇੱਕ ਮਰੀਜ਼ ਤੋਂ ਦੋ ਮਰੀਜ਼ ਤੇ।
ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਓ। ਤੇ ਜੇਕਰ ਫੇਸਬੁੱਕ ਤੋਂ ਦੇਖਦੇ ਹੋ ਤਾਂ ਫੇਸਬੁੱਕ ਚੈਨਲ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ, ਠੀਕ ਆ ਜੀ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਵਲੌਗਰ ਨੇ ਉਹ ਇਦਾਂ ਹੀ ਕਹਿੰਦੇ ਨੇ, ਹਰੇਕ ਦੇ ਮੂਹਰੇ ਕੈਮਰਾ ਕਰਕੇ ਕਹਿੰਦੇ ਨੇ ਬੁਲਾਓ ਜੀ ਸਤਿ ਸ੍ਰੀ ਅਕਾਲ।
ਹੋਰ
ਇੱਕ ਵਲੌਗਰ ਨੇ ਉਹਨਾਂ ਦਾ ਕੰਮ ਆ ਨਾ ਵੀ ਚੱਲ ਵੀਡੀਓ ਬਣਾਉਂਦੇ ਆ ਚੱਲ, ਉਹ ਇੱਕ ਉਹ ਬਣਿਆ ਹੋਇਆ ਡਾਇਲੌਗ ਆ ਹਨਾ, ਉਹ ਹਰੇਕ ਦੇ ਮੂਹਰੇ ਕੈਮਰਾ ਕਰਕੇ ਕਹਿੰਦੇ ਨੇ ਬੁਲਾਓ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ? ਕੰਮਾਂ ਕਾਰਾਂ 'ਚ ਰੁੱਝੇ ਹੋਵੋਗੇ?
ਕੰਮਾਂ ਕਾਰਾਂ 'ਚ ਰੁੱਝੇ ਹੋਵੋਗੇ ਜਿਵੇਂ ਅਸੀਂ ਰੁੱਝੇ ਹੋਏ। ਇਹਨਾਂ ਨੇ ਪਹਿਲਾਂ ਪੱਠੇ ਵੱਢੇ, ਫਿਰ ਪੱਠੇ ਪਾਏ ਪਸ਼ੂਆਂ ਨੂੰ, ਫਿਰ ਬਾੜੀ ਸਮਾਰੀ ਤੇ ਮੈਂ ਆਪਦਾ ਕੰਮ ਕਰਿਆ।
ਹੂੰ।
ਤੇ ਦੇਖਦੇ ਹਾਂ ਯਾਰ ਆ ਜਾ, ਬਾੜੀ ਹੱਲ ਸਮਾਰ ਲਈ, ਫਿਰ ਮੈਂ ਵੀ ਚਾਹ ਪੀ ਲੈਂ ਜਾ ਰੇ, ਦੋਣਾ ਨਹੀਂ ਬਾਰੇ ਆ ਜਾ।
ਬਾੜੀ ਉਨੀ ਨਹੀਂ ਸਮਝ
ਮੈਂ ਵੀ ਧੁੱਪੇ ਵਾਲ ਸੁਕਾ ਲੈਂਦੀ।
ਅੰਬੀਆਂ ਬਹੁਤ
ਪਵਨੇ ਚਾਹ ਦੇ ਦੇ, ਪਰ ਮੈਂ ਮੈਨੂੰ ਪਵਨੇ, ਮੈਂ ਕਿਹਾ ਪਵਨੇ ਚਾਹ ਦੇ ਦੇ, ਪਵਨਾ ਚਾਹ ਦੇ ਦੂ ਪਾ ਕੇ ਮੈਨੂੰ। ਉਹ ਕੀ ਕਹੂ, ਮਾਸੀ ਲੈ ਮੈਂ ਵੀਡੀਓ ਬਣਾਉਣਾ, ਤੁਸੀਂ ਚਾਹ ਪਾ ਲਿਓ। ਪਵਨੇ ਚਾਹ ਦੇ ਦੇ। ਗੰਦ ਆਉਂਦਾ ਹਾਲਿਆ ਕੱਪੜੇ 'ਚ ਚੱਕ ਲਈਏ। ਕੱਪੜੇ ਸੁੱਕ ਗਏ, ਹੁਣ ਤਾਂ ਧੁੱਪ ਪੈਂਦੀ ਹੈ ਵਧੀਆ, ਹੁਣ ਤਾਂ ਕੱਪੜੇ ਸੁੱਕ ਜਾਂਦੇ ਨੇ ਉੱਪਰ
ਦਾ ਮਾਹੌਲ।
ਹੈ। ਇੱਧਰ ਉਹ ਨਹੀਂ ਆਉਂਦਾ, ਵੀਡੀਓ ਨਹੀਂ ਵਧੀਆ ਆਉਂਦੀ।
ਤਾਂ ਆ ਗਈ ਹੈ, ਪਰ ਮੁੰਡਾ ਠੀਕ ਨਹੀਂ ਹੋਇਆ।
ਮੁੰਡਾ ਠੀਕ ਆ,
ਹੁਣ ਬਸ ਸਾਫ਼ ਕਰਨ ਚੱਲਿਆ ਹੈ।
ਹਟ ਜਾ, ਤੂੰ ਹੀ ਉਹਨੂੰ ਦੁਖੀ ਕਰਦਾ।
ਮੈਂ ਜਾ ਕੇ ਆਉਣਾ ਉਹਦੇ ਨਾਲ ਖੁਸ਼।
ਤੇ ਕੰਗਾ ਲਿਆ ਦੇ, ਹਟ ਜਾ, ਔਰ ਹਟ ਜਾ, ਹਟ ਜਾ, ਹਟ ਜਾ।
ਏ ਹਾਏ, ਲਸ਼ਕੋਰ ਜੀ ਪੈਂਦੀ ਆ ਉਹਦੀ ਸੂਰਜ ਦੀ। ਹੁਣ ਤਾਂ ਗਿਆ ਸੂਰਜ, ਮੈਂ ਮੁੰਡੇ ਲੈ ਕੇ ਆਈ ਅੰਦਰੋਂ ਅੱਧੀ ਰਾਤ। ਹੁਣ ਮੈਂ ਧੁੱਪੇ ਬਹਿਣ ਲੱਗੀ। ਨਹੀਂ, ਮੈਂ ਉਦਾਂ ਧੁੱਪ ਪਹਿਲਾਂ ਕੰਮ ਕਰਦੀ ਕਰਦੀ ਮੈਂ ਵਿੱਚ ਦੀ ਬ੍ਰੇਕ ਲੈ ਲੈਂਦੀ ਹੁੰਦੀ ਆ ਭਾਈ, ਆਪਦੀ ਦੇਹ ਦਾ ਆਪ ਨੂੰ ਪਤਾ, ਬ੍ਰੇਕ ਲੈ ਲੈ ਕੇ ਕੰਮ ਕਰ ਲਈਦਾ। ਐ ਨਹੀਂ ਹੈਗਾ ਵੀ ਮੈਂ ਮਰਦੀ ਹੋ ਰਹਿੰਦੀ ਹਾਂ, ਮਰਦੀ ਹੋ ਰਹਿੰਦੀ ਹਾਂ। ਆਪਾਂ ਤਾਂ ਬਹਿ ਜਾਈਦਾ ਵਿੱਚ ਦੀ। ਬੈਠਣਾ ਵੀ ਕਾਹਦਾ ਹੁੰਦਾ, ਫੋਨ ਚੱਕ ਲਿਆ, ਕੋਈ ਵੀਡੀਓ ਐਡੀਟਿੰਗ ਕਰ ਲਈ, ਕੋਈ ਥੰਬਨੇਲ ਲਿਖ ਲਿਆ, ਕੋਈ ਟਾਈਟਲ ਬਣਾ ਲਿਆ, ਕੋਈ ਰੀਲ ਵਗੈਰਾ ਬਣਾਤੀ, ਉਹ ਮੇਰਾ ਬੈਠਣਾ ਹੁੰਦਾ। ਆਪਾਂ ਵਿਊ ਕੱਢ ਕੇ ਉੱਠੀਦਾ ਜਾਂ ਬੈਠੀਦਾ, ਕੋਈ ਰੀਲ ਰੂਲ ਬਣਾ ਦਿੰਦੀ ਹੁੰਦੀ ਆ ਮੈਂ।
ਇਹਨੂੰ ਇਹ ਤਾਂ ਜ਼ਿੰਦਗੀ ਦਾ ਸਵਾਦ ਕਹਿੰਦੇ, ਧੁੱਪ ਨਿਕਲੀ ਹੋਵੇ, ਆਏ ਹਾਏ ਹਾਏ ਹਾਏ।
ਇਹਨੂੰ ਇਹ ਜ਼ਿੰਦਗੀ ਕਹਿੰਦੇ। ਹਾਏ ਹਾਏ, ਧੁੱਪ ਨਿਕਲੀ ਹੋਵੇ, ਧੁੱਪੇ ਮੰਜਾ ਡਿਹਾ ਹੋਵੇ, ਚਾਹ ਦਾ ਗਲਾਸ ਆਇਆ ਆਇਆ ਹੋਵੇ।
ਕੰਮ ਕਰਦੇ ਹੋਣ ਵਰਕਰ।
ਹਾਂ ਪੁੱਤ ਲਾਡ, ਹਾਂ ਲਾਡੋ ਹੱਕਾ ਮਾਰ। ਹਾਂ ਪੁੱਤ, ਦੇਖ ਆ ਚਾਹ ਡੋਲ ਦੇਣੀ ਸੀ।
ਚੁੱਪ ਕਰਕੇ ਸੌਂ ਜਾ ਯਾਰ।
ਹਾਂ ਪੁੱਤ, ਹਾਂ ਕੀ ਕਰਾਂ ਦੱਸ, ਆ ਜਾ। ਲਾਡੋ ਹੱਕਾ ਮਾਰ ਦੇ। ਹਾਂ, ਉਹ ਟੱਪਦੀ ਆ, ਜਾ ਜਾ ਕੇ ਦੇਖ ਕੇ ਉਹਨੂੰ, ਉਹ ਜਾ ਦੇਖ ਕੇ ਕਿੰਨਾ ਟੱਪਦੀ ਆ। ਜਾਂ ਵੀਡੀਓ ਬਣਾ ਕੇ ਲੈ ਕੇ ਉਹਦੀ ਲੈ ਫੜ। ਆ ਗਈ ਪੁੱਤ, ਆ ਗਈ।
ਹਾਂ, ਕੀ ਕਰਦੀਆਂ? ਲਾਤੇ ਕੱਪੜੇ? ਹਾਂ, ਓ ਹੋ ਹੋ। ਹਾਂ, ਕੀ ਹੁੰਦਾ, ਕੀ ਹੁੰਦਾ, ਕੀ ਆ ਇਹ ਹੁੰਦਾ, ਕੀ ਆ? ਤੂੰ ਅੱਜ ਬਾਹਰ ਨਹੀਂ ਆਈ ਤਾਂ ਕਰਦੀ ਆਂ ਇੰਦਾ। ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ। ਚੱਲ ਠੀਕ ਆ, ਮਿਲਦੇ ਫਿਰ।
ਬੁਖਾਰ ਜਿਹਾ ਲਾ ਦੀ ਆਪਣਾ।
ਹਾਏ, ਤੂੰ ਬੁਖਾਰ ਨੂੰ ਚੜ ਜਾਂਦਾ।
ਇਹ ਬੁਖਾਰ ਨੂੰ ਇਹ ਕਿਵੇਂ ਚੜ ਜਾਂਦਾ? ਦੇਖ ਕਿਹੋ ਜਿਹਾ ਹੋ ਗਿਆ, ਕਾਲਾ ਕਾਲੂ ਕਾਲਾ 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 ਕਾਲੂ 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 ਕਾਲੂ।
ਹਾਂ ਕੋਈ ਕਾਲਾ। ਉਹ ਨਹੀਂ, ਅੱਜ ਰੋਜ਼ ਡੇ ਸੀਗਾ ਤਾਂ ਹੀ ਬਿਮਾਰ ਹੋ ਗਿਆ ਯਾਰ।
ਹਾਂ, ਅੱਛਾ, ਮੋਹ ਲੋਕ
ਦੇਖ ਲਓ, ਦੇਖ ਲਓ ਸ਼ਕਲ।
ਅਰੇ ਜਵਾਕ ਆ ਉਹ।
ਤੈਨੂੰ ਆ ਰੋਜ਼ ਦੇ ਤਾਂ।
ਬਸ ਉਧਰ ਵੀਡੀਓ ਚ ਬੋਲ ਦੇਣਾ, ਫਿਰ ਤੈਨੂੰ ਪਤਾ ਲੱਗੂ। ਲਓ ਜੀ, ਕੱਲ ਆਪਾਂ ਕੋਈ ਵੀਡੀਓ ਨਹੀਂ ਬਣਾਈ, ਪਹਿਲ ਦੁਬਾਰਾ ਫੇਰ ਕੈਮਰਾ ਨਹੀਂ ਔਨ ਕਰਿਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਮੇਰੇ ਪੇਟ ਦਰਦ ਹੋ ਰਿਹਾ, ਜਿਹੜਾ ਕਿ ਹਾਲੇ ਵੀ ਹੋ ਰਿਹਾ, ਠੀਕ ਨਹੀਂ ਹੋਇਆ ਚੰਗੀ ਤਰ੍ਹਾਂ। ਤੇ ਹੁਣ ਮਾਰਨਿੰਗ ਦੇ 7:45 ਹੋ ਗਏ ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਜਿਹੜੀ ਤੁਹਾਡੇ ਨਾਲ ਕੰਟੀਨਿਊ ਕਰ ਲੈਂਦੇ ਹਾਂ, ਹਨਾ। ਤੇ ਕੱਲ ਕੋਈ ਵੀ ਵੀਡੀਓ ਨਹੀਂ ਬਣੀ ਹੈਗੀ ਤੇ ਮੈਂ ਵਾਲ ਵੀ ਆਪਣੇ ਸ਼ੈਂਪੂ ਸ਼ੈਂਪੂ ਲਾਇਆ ਸੀ, ਇਹਨਾਂ ਨੂੰ ਵੀ ਤੇਲ ਨਹੀਂ ਲਾਇਆਗਾ। ਪਤਾ ਨਹੀਂ ਕੀ ਹੋਇਆ ਇੱਕੋ ਦਮ, ਜਾਣੀ ਸ਼ਾਮ ਨੂੰ ਜਦੋਂ ਮੈਂ ਕਿਚਨ 'ਚ ਵੜਨ ਲੱਗੀ ਨਾ, ਵੀ ਮੈਨੂੰ ਪਹਿਲੇ ਮੈਂ ਤੁਹਾਨੂੰ ਦੱਸਦੀ ਆ ਵੀ ਮੇਰੇ ਤਾਂ ਪਹਿਲਾਂ ਹੀ 2:30 ਕੁ ਵਜੇ ਵੀ ਮੇਰੇ ਨਾ ਚਾਹ ਪੀਣ ਤੋਂ ਬਾਅਦ ਪੇਟ ਦੇ ਵਿੱਚ ਇਨਫੈਕਸ਼ਨ ਜੀ ਜਿਵੇਂ ਹੋ ਗਈ ਨਾ, ਐਦਾਂ ਦਰਦ ਹੋਣ ਲੱਗ ਗਿਆ। ਤੇ ਮੈਂ ਬਸ ਘੁੱਟ ਦੱਬ ਕੇ ਫਿਰੀ ਗਈ, ਫਿਰੀ ਗਈ ਵੀ ਜਿਹੜਾ ਮੇਰਾ ਕੰਮ ਰਹਿੰਦਾ ਉਹ ਕਰ ਲਵਾਂ। ਹੁਣ ਇਹਨਾਂ ਨੂੰ ਵਾਰ-ਵਾਰ ਕਹਿੰਦੀ ਹਾਂ ਮੈਂ ਜੇ ਕਿਤੇ ਮੈਂ ਪਹਿਲਾਂ ਨਹਾਈ ਨੂਈ ਹੁੰਦੀ ਮੈਂ ਪੈ ਜਾਂਦੀ, ਕਿ ਮੈਂ ਨਹਾਉਣ ਵਾਲੀ ਸੀਗੀ ਹਨਾ, ਵੀ ਮੈਨੂੰ ਆਏ ਸੀ ਵੀ ਮੈਂ ਕੱਪੜੇ ਕੁੱਪੜੇ ਧੋ ਲਏ, ਸਾਰਾ ਕੰਮ ਕਰ ਲਿਆ, ਮੈਂ ਨਹਾ ਵੀ ਲਵਾਂ।
ਤੇ ਨਹਾਉਣਾ ਵੀ ਮੈਂ ਕੇਸੀ ਸੀਗਾ। ਤੇ ਮੈਂ ਨਹਾ ਨੂਹ ਕੇ ਫੇਰ ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਕੰਮ ਲੱਗੀ ਦੁਬਾਰਾ ਫੇਰ ਉਹੀ ਕੁਛ ਉੱਦਾਂ ਹੀ। ਤੇ ਫਿਰ ਮੈਨੂੰ ਪਤਾ ਹੀ ਆ, ਪਤਾ ਹੀ ਹੁੰਦਾ ਵੀ ਸਾਰੀਆਂ ਭੈਣਾਂ ਨੂੰ ਹਨਾ ਵੀ ਦਵਾਈ ਆਪਾਂ ਨੂੰ ਬਾਅਦ ਚ ਮਿਲਦੀ ਆ, ਸੇਵਾ ਪਹਿਲਾਂ ਮਿਲਦੀ ਆ।
ਦੱਸਣਾ ਨਹੀਂ ਹੈਗਾ ਵੀ ਫਿਰੀ ਜਾਓ ਫਿਰੀ ਜਾਓ, ਕੁਛ ਹੋ ਜੇ ਘਰ ਮੇਰਾ ਪੱਟਿਆ ਜਾਣਾ।
ਨੋ ਇੰਨਾ ਇਹ ਬੰਦਾ ਐਡੀ ਵੀ ਛੇਤੀ ਨਹੀਂ ਮਰਦਾ ਹੁੰਦਾ।
ਹੈਂ?
ਅੱਛਾ।
ਕੋਈ ਪਤਾ ਨਹੀਂ।
ਤੂੰ ਮੈਨੂੰ ਮਾਰ ਕੇ ਰਾਜੀ ਆ?
ਤੇ ਤੂੰ ਦੱਸ ਦੇ ਜਦੇ ਦਵਾਈ ਲੈ ਆਉਂਦੇ।
ਆ ਹੁਣ ਤਾਂ ਦੱਸਤਾ, ਕੱਲ ਦਾ ਕੱਲ ਦਾ 4 ਵਜੇ ਦਾ ਦੱਸਿਆ ਹੋਇਆ, ਫਿਰ ਕੀ ਕਰ ਲਿਆ ਤੁਸੀਂ ਨੇ?
ਹੁਣ ਕਿਹੜਾ ਡਾਕਟਰ ਖੁੱਲਾ? 4 ਵਜੇ ਤੂੰ ਗਈ ਆ?
ਗਾਲਾਂ ਹੀ ਕੱਢਦੇ ਹੋ ਕੱਲ ਦੇ 4 ਵਜੇ ਦੇ।
ਗਾਲਾਂ ਹੀ ਕੱਢਦੇ ਆ। 4 ਵਜੇ ਕਿਹੜਾ ਡਾਕਟਰ ਆ?
ਲੋਕ ਤਾਂ ਰਾਤ ਦੇ 12 ਵਜੇ ਵੀ ਲੈ ਜਾਂਦੇ ਨੇ। ਹੈ ਤੁਸੀਂ ਮੈਨੂੰ ਕੱਲ 4 ਵਜੇ ਦੇ ਗਾਲਾਂ ਹੀ ਕੱਢਣ ਲੱਗੇ ਹੋਏ ਹੋ। ਹੁਣ ਆਇਆ ਕੋਈ ਜਵਾਬ? ਆ ਦੇਖ ਲਓ, ਸੁਣ ਲਓ।
ਜਦ ਕਹਿ ਦਿੰਦੇ ਮੈਂ ਠੀਕ ਆ, ਮੈਂ ਠੀਕ ਆ, ਮੈਂ ਦਵਾਈ ਨੂੰ ਨਹੀਂ ਜਾਣਾ, ਮੈਂ ਠੀਕ ਆ। ਲੈ।
ਮੈਂ ਲੈ ਦੱਸ ਕੇ ਵੀ ਇੱਥੇ ਤਾਂ ਗਾਲਾਂ ਨੇ, ਬਿਨਾਂ ਦੱਸੇ ਵੀ ਗਾਲਾਂ ਨੇ। ਪਤਾ ਨਹੀਂ ਉਹ ਕੌਣ ਨੇ, ਕਿਹਨਾਂ ਦੇ ਘਰ ਵਾਲੇ ਨੇ ਇਦਾਂ ਦੇ ਜਿਹੜੇ ਬਿਨਾਂ ਦੱਸੇ ਸਮਝ ਜਾਂਦੇ ਨੇ। ਸਾਡੇ ਤਾਂ ਦੱਸੇ ਤੇ ਇੱਥੇ ਗਾਲਾਂ ਹੀ ਪੈਂਦੀਆਂ ਨੇ।
ਇਹ ਗੱਲ ਐ ਆ ਵੀ ਦਵਾਈ ਨੂੰ ਤਾਂ ਨਹੀਂ ਜਾਣਾ ਵੀ ਐ ਅੱਧੇ ਅੱਧੇ ਇੰਚ ਦੀਆਂ ਗੋਲੀਆਂ ਖਾਣੀਆਂ ਪੈਣੀਆਂ ਨੇ ਦੋ ਤਿੰਨ ਡੰਗ। ਮੈਂ ਸਹੀ ਗੱਲ ਦੱਸਦਾ।
ਭਾਈ ਖਾ ਨਹੀਂ ਹੁੰਦੀ ਦਵਾਈ ਐਵੇਂ, ਮੈਨੂੰ ਕੀ ਕਰਾਂ,
ਹੈਂ? ਉਹ ਗੋਲੀਆਂ ਖਾ ਨਹੀਂ ਹੁੰਦੀਆਂ ਤਾਂ ਨਹੀਂ ਦਵਾਈ ਨੂੰ ਆਪਾਂ ਨੇ ਜਾਣਾ।
ਪਤਾ ਨਹੀਂ ਕਰਦੇ ਮੇਰਾ ਨਾ। ਹੁਣ ਵੀ ਮੈਂ ਚਾਹ ਪੀ ਲਈ, ਮੈਂ ਜਵੈਣ ਜਵੂਣ ਖਾਧੀ ਆ, ਚਾਹ ਚੂ ਪੀਤੀ ਆ, ਮੈਂ ਵਾਲ ਬੰਦ ਭੂਤਨੀ ਬਣੀ ਪਈ ਆ। ਪਹਿਲਾਂ ਮੈਂ ਆਪਦੇ ਵਾਲ ਬੂਲ ਬਾਹਾਂ,
ਜਾਂ ਤਾਂ ਇਹ ਠੰਡ ਦਾ ਹੀ ਦਰਦ ਆ।
ਪਤਾ ਨਹੀਂ, ਇਹ ਤਾਂ ਖਾਧਾ ਵੀ ਨਹੀਂ ਕੁਛ, ਰੋਟੀ ਵੀ ਨਹੀਂ ਬਣੀ ਮੇਰੇ ਤੋਂ ਤਾਂ। ਰਾਤ ਨਿਆਣਿਆਂ ਨੇ ਚੌਲ ਬਣਾ ਕੇ ਖਾਧੇ। ਜੁਝਾਰ ਹੁਣ ਠੀਕ ਆ, ਜੁਝਾਰ ਤਾਂ ਠੀਕ ਆ, ਉਹਨੂੰ ਤਾਂ ਦਵਾਈ ਦਵਾਈ ਦੇਤੀ, ਰਾਤ ਵੀ ਦੇਤੀ ਸੀਗੀ। ਹੁਣ ਤਾਂ ਜੁਝਾਰ ਬੁਖਾਰ, ਉਹ ਤਾਂ ਬਹਿ ਗਈ ਡਿਊਟੀ ਤੇ, ਅੱਜ ਸੰਡੇ ਆ।
ਸੰਡੇ ਆ ਕਾਕਾ, ਕਿਤਾਬਾਂ ਚੱਕ ਲੈ, ਪੇਪਰ ਆ ਗਏ ਲਵੇ।
ਆ ਬੈਠਾ ਲੈ, ਬਿਸਤਰੇ ਬੁਸਤਰੇ ਚੱਕੀਏ। ਹਾਏ ਰੱਬਾ, ਸਮਝ ਨਹੀਂ ਲੱਗਦੀ।
ਚਾਹ ਦੁੱਧ ਪੀ ਕੇ।
ਇਹਨੂੰ ਦੁੱਧ ਲਿਆ ਦੋ ਚਾਹ ਨੂੰ।
ਲਿਆਦਾ ਦੁੱਧ।
ਬਿਸਕੁਟ ਲਿਆ ਦੀ।
ਮੈਨੂੰ ਤਾਂ ਲੱਗਦਾ ਪਤਾ ਨਹੀਂ ਮੇਰੇ ਹੀ ਗਾਲਾਂ ਪੈਂਦੀਆਂ ਨੇ, ਕਿਸੇ ਦੇ ਨਹੀਂ ਏਦਾਂ ਗਾਲਾਂ ਪੈਂਦੀਆਂ ਹੋਣੀਆਂ। ਸਭ ਨੂੰ ਦਵਾਈ ਬੂਟੀ, ਸਭ ਦੀ ਪਰਵਰਿਸ਼ ਚੰਗੀ ਵਧੀਆ, ਕੀ ਕਹਿੰਦੇ ਹੁੰਦੇ ਨੇ, ਕੇਅਰ ਬਹੁਤ ਵਧੀਆ ਹੁੰਦੀ ਉਹ, ਪਰ ਮੇਰੇ ਹੀ ਗਾਲਾਂ ਪੈਂਦੀਆਂ ਨੇ। ਨਾਲੇ ਮੈਂ ਇੰਨਾ ਕੰਮ ਕਰਦੀ ਹਾਂ ਆਪਦੇ ਜਾਣ 'ਚ ਹਨਾ, ਵੀ ਮੈਂ ਕਦੇ ਮੌਕਾ ਨਹੀਂ ਦਿੱਤਾ ਹੈਗਾ ਕਦੇ ਕਿਸੇ ਕੰਮ ਤੋਂ, ਪਰ ਫੇਰ ਵੀ ਪਤਾ ਨਹੀਂ ਕਾਹਤੇ ਮੇਰੇ ਇੰਨੀਆਂ ਗਾਲਾਂ ਪੈਂਦੀਆਂ ਨੇ।
ਇਹ ਠੰਡ ਦਾ ਹੀ ਆ।
ਧੰਨ ਨੇ ਉਹ ਘਰ ਵਾਲੇ ਜਾਂ ਧੰਨ ਨੇ ਉਹ ਘਰ ਵਾਲੀਆਂ ਜਿਹੜੀਆਂ ਕੰਮ ਵੀ ਨਹੀਂ ਕਰਦੀਆਂ ਤੇ ਦਵਾਈ ਨੂੰ ਵੀ ਲੰਬੀਆਂ ਜਾ ਕੇ ਹਸਪਤਾਲ 'ਚ ਪੈ ਜਾਂਦੀਆਂ ਨੇ।
ਉਹ ਤਾਂ ਚੱਲ ਠੀਕ ਆ ਗੱਲ, ਜੇ ਆਂਦਾ ਹੁਣ ਢਿੱਡ ਦੁਖਦਾ ਐ ਤਾਂ ਮੈਨੂੰ ਵੀ ਹੁਣ ਜੇ ਖੇਤ 'ਚ ਜਾਣਾ ਬਦਹਜ਼ਮੀ ਤੇ ਚਾਰ ਉਲਟੀਆਂ ਆਉਣੀਆਂ, ਦੋ ਰੇੜੇ ਹਰੇ ਦੇ ਵੱਢ ਦੇਣੇ ਮੈਂ।
ਨਾ ਫਿਰ ਆਹ ਹੁਣ ਮੇਰੇ ਵਰਗੀ ਤਾਂ ਕੰਮ ਕਰਦੀ ਫਿਰੀ ਜਾਂਦੀ ਹੈ।
ਹੈਂ? ਹੁਣ ਢਿੱਡ ਦੁਖਦਾ, ਹੁਣ ਇਹਦੇ ਕੀ ਪਤਾ ਕੀ ਨੁਕਸ ਆ ਇਹ 'ਚ।
ਆਹ ਸੁਣ ਲਓ ਲੈ, ਫਿਰ ਉਹ ਤਾਂ ਮੈਨੂੰ ਵੀ ਨਹੀਂ ਪਤਾ, ਇੱਕਣੇ ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਹੁਣ ਤੁਸੀਂ ਸਮਝਾਓ ਭੈਣੇ ਭੂਆ, ਇਹਨਾਂ ਨੂੰ ਕਮੈਂਟ ਕਰਕੇ ਸਮਝਾਇਓ ਮਾੜਾ ਜਿਹਾ। ਹਾਏ ਹਾਏ, ਊਈਂ ਊਈਂ। ਇੱਕ ਤਾਂ ਬੰਦੇ ਰਾਤ ਵੀ ਇੰਨਾ ਬੋਲੇ, ਮੈਂ ਇਹਨਾਂ ਨੂੰ ਇੱਕੋ ਗੱਲ ਕਹੀ, ਮੈਂ ਚੁੱਪ ਕਰਕੇ ਮੈਨੂੰ ਵੀ ਪੈ ਜਾਣ ਦੋ ਤੇ ਆਪ ਵੀ ਪੈ ਜਾਓ। ਮੈਂ ਆਪਦਾ ਜੋ ਵੀ ਘਰੇ ਮੇਰੇ ਕੋਲ ਟ੍ਰੀਟਮੈਂਟ ਸੀਗਾ, ਮੇਰੇ ਮੁੰਡਾ, ਮੇਰਾ ਬੜਾ ਮੁੰਡਾ ਮੇਰਾ ਬੜਾ ਸਾਥ ਦਿੰਦਾ। ਆਹ ਦੋ ਤਾਂ ਆਹ ਵੀ ਜਿਹੜਾ ਬੈਠਾ ਇਹਦਾ ਬਲੂੰਗੜਾ ਜਿਹਾ, ਉਹ ਵੀ ਮੈਨੂੰ ਬਹੁਤ ਗਾਲਾਂ ਕੱਢਦਾ, ਮੰਮੀ ਦਵਾਈ ਨਹੀਂ ਲੈਂਦੀ, ਮੰਮੀ ਆਏ ਨਹੀਂ ਕਰਦੀ, ਮੰਮੀ ਆਏ ਨਹੀਂ ਕਰਦੀ। ਮੈਂ ਖੰਘਦੀ ਆ ਨਾ, ਮੇਰੇ ਤਾਂ ਵੀ ਢਿੱਡ ਦੁਖਦਾ ਆ।
ਖੰਘ ਦੀ ਦਵਾਈ ਦਵਾਂ?
ਨਾ, ਖੰਘ ਦੀ ਦਵਾਈ ਦਵਾਂ, ਹਾਏ ਰੱਬਾ। ਸਭ ਲੋਕ ਇੱਕ ਦੂਜੇ ਦੀ ਕੇਅਰ ਕਰਦੇ ਨੇ, ਮੈਂ ਇਹਨਾਂ ਦੀ ਇੰਨੀ ਕੇਅਰ ਕਰਦੀ। ਜਦ ਤੁਸੀਂ ਬਿਮਾਰ ਸੀਗੇ, ਮੈਂ ਤੁਹਾਨੂੰ ਕੋਈ ਗਾਲ ਨਹੀਂ ਕੱਢੀ, ਕੋਈ ਗੋਲਾ ਨਹੀਂ ਕੱਢਿਆ, ਮੈਂ ਤੁਹਾਡੀ ਕੇਅਰ ਕਰੀ ਆ।
ਮੈਂ ਦਵਾਈ ਖਾਂਦਾ ਸੀ।
ਦਵਾਈ ਖਾਂਦੇ ਫਿਰ ਮੈਂ ਲੈ ਹਾਏ ਦਵਾਈ। ਅੱਛਾ, ਜੇ ਮੈਂ ਦਵਾਈ ਖਾਵਾਂ ਤੁਸੀਂ ਮੈਨੂੰ ਗਾਲਾਂ ਨਹੀਂ ਕੱਢੋਗੇ?
ਨਹੀਂ ਕੱਢਦੇ।
ਪੱਕੀ ਗੱਲ ਹੈ?
ਹੋਰ।
ਉਹ ਪੀਣ ਵਾਲੀ ਰਾਤ ਮੈਂ ਦਵਾਈ ਪੀਤੀ ਆ ਆਪਦੀ, ਗੋਲੀ ਮੈਂ ਆਪਦੀ ਲਈ ਆ, ਫਿਰ ਤੁਸੀਂ ਮੈਨੂੰ ਫਿਰ ਵੀ ਗਾਲਾਂ ਕੱਢਦੇ ਹੋ।
ਕੀ ਪਤਾ ਬਹਿ ਵੱਧਦੀ ਰਹੀ ਹੈ
ਪਤਾ ਨਹੀਂ ਮੈਂ ਤਾਂ ਖਾਧੀ ਕੀ, ਆਲੂ ਮਟਰ ਦੀ ਸਬਜ਼ੀ ਖਾਧੀ ਆ। ਹਾਲ ਤਾਂ ਮੈਂ ਸਾਗ ਨਹੀਂ ਖਾਧਾ, ਮੇਰੇ ਗਾਲਾਂ ਪੈਂਦੀਆਂ ਜੇ ਮੈਂ ਸਾਗ ਖਾਂਦੀ। ਨਿਆਣਿਆਂ ਨੇ ਕਹਿਣਾ ਤੀ ਕਾਹਤੇ ਖਾਈ ਜਾਂਦੀ ਆ।
ਤਾਰਾ ਮੀਰਾ ਹੈਗਾ ਕੇਚ, ਉਹਦੇ ਚਾਰ ਪੱਤੇ ਚੱਬ ਲਾ, ਬੈ ਘਟ ਜੂ।
ਨਾ, ਇੱਕ ਆਹ ਦੇਸੀ ਡਾਕਟਰ ਨੇ ਮਾਰ ਲਈ ਮੈਂ ਤਾਂ।
ਦੇਸੀ ਡਾਕਟਰ ਨੇ ਮਾਰ ਲਈ।
ਹਾਂ, ਆਏ ਹਾਏ।
ਚੱਲ ਦੇਖਦੇ ਆਂ, ਦਿਨ ਚੜੂ, ਅੱਜ ਲੈ ਕੇ ਜਾਂਦੇ ਆ ਕਿਤੇ। ਇੱਕ ਮੂਹਰੇ ਆ ਜਾਂਦਾ ਐਤਵਾਰ।
ਹਾਂ, ਇੱਕ ਪਤਾ ਨਹੀਂ ਕੀ ਗੱਲ ਆ, ਜਿੱਦਣ ਕਦੇ ਮੈਂ ਬਿਮਾਰ ਹੋਊ ਨਾ, ਉੱਪਰੋਂ ਐਤਵਾਰ ਆ ਜਾਊ। ਵਧੀਆ ਐਤਵਾਰ ਆ ਜਾਂਦਾ। ਚਲੋ ਦੇਖੀ ਜਾਊ,
ਕੀ ਦੇਖੀ ਜਾਊ।
ਹੋ ਜੂ ਠੀਕ ਆਪੇ।